ਲਗਾਤਾਰ 7 ਦਿਨਾਂ ਤੋਂ ਹੜਤਾਲ ਤੇ ਬੈਠੇ 108 ਐਂਬੂਲੈਂਸ ਕਰਮਚਾਰੀ ਅੱਜ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨ ਜਾ ਰਹੇ ਨੇ। ਇਹਨਾਂ ਕਰਮਚਾਰੀਆਂ ਵੱਲੋਂ ਮੋਹਾਲੀ ਨੇੜੇ ਬਿਲੋਂਗੀ ਰੋਡ ਤੇ ਵਿਸ਼ਾਲ ਚੱਕਾ ਜਾਮ ਕੀਤਾ ਜਾਏਗਾ। ਬੀਤੇ ਦਿਨੀ ਇਹਨਾਂ 108 ਐਂਬੂਲੈਂਸ ਦੇ ਕਰਮਚਾਰੀਆਂ ਨੇ ਮੋਹਾਲੀ ਸਥਿਤ ਪੰਜਾਬ ਸਿਹਤ ਦਫ਼ਤਰ ਦਾ ਘਿਰਾਓ ਕੀਤਾ ਸੀ। ਵੱਡੀ ਗਿਣਤੀ ਦੇ ਵਿੱਚ ਪਹੁੰਚੇ ਪ੍ਰਦਰਸ਼ਨਕਾਰੀਆਂ ਨੂੰ ਪੰਜਾਬ ਸਿਹਤ ਵਿਭਾਗ ਦੇ ਗੇਟ ਦੇ ਬਾਹਰ ਹੀ ਰੋਕ ਦਿੱਤਾ ਗਿਆ ਸੀ, ਜਿਸ ਕਰਕੇ ਇਹਨਾਂ ਕਰਮਚਾਰੀਆਂ ਨੇ ਗੇਟ ਦੇ ਬਾਹਰ ਹੀ ਧਰਨਾ ਲਾ ਕੇ ਰੋਸ ਮੁਜ਼ਾਹਰਾ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਕਰਮਚਾਰੀਆਂ ਦਾ ਕਹਿਣਾ ਹੈ ਕਿ ਜੇਕਰ ਜਲਦੀ ਹੀ ਇਹਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਪ੍ਰਦਰਸ਼ਨ ਹੋਰ ਵੀ ਉਗਰ ਹੋ ਜਾਏਗਾ। ਪਰ ਵੱਡੀ ਗੱਲ ਇੱਥੇ ਇਹ ਹੈ ਕਿ ਇਸ ਹੜਤਾਲ ਕਾਰਨ ਆਮ ਜਨਤਾ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਲਈ ਫੋਨ ਲਾਈਨ ਤੇ ਜੁੜ ਗਈ ਹੈ ਸਾਡੀ ਸੰਵਾਦਦਾਤਾ ਜਸਮੀਤ ਕੌਰ। ਜਸਮੀਤ, ਲਗਾਤਾਰ 7 ਦਿਨਾਂ ਤੋਂ ਹੜਤਾਲ ਤੇ ਬੈਠੇ ਹੋਏ ਨੇ, ਕੀ ਲੱਗਦਾ ਹੈ ਸਰਕਾਰ ਅੱਜ ਸੁਣੇਗੀ ਜਾਂ ਫਿਰ ਇਸੇ ਤਰ੍ਹਾਂ ਹੜਤਾਲ ਜਾਰੀ ਰਹੇਗੀ?
ਜੀ ਸ਼ਗੁਫਤਾ, 6 ਦਿਨਾਂ ਦੇ ਸੰਘਰਸ਼ ਦੇ ਬਾਅਦ ਕੱਲ ਸ਼ਾਮ ਨੂੰ ਜਿਹੜੀ ਹੈ ਮੋਹਾਲੀ ਦੇ ADC ਜੋ ਪ੍ਰਵੀਨ ਕੁਮਾਰ ਥਿੰਦ ਨੇ, ਉਹਨਾਂ ਦੀ ਗੱਲਬਾਤ ਹੋਈ ਹੈ ਨਾ ਕਰਮਚਾਰੀਆਂ ਦੇ ਨਾਲ ਤੇ ਨਾਲ ਹੀ ਜਿਹੜੇ ਕੰਪਨੀ ਦੇ ਹੈੱਡ ਨੇ ਜਤਿੰਦਰ ਸ਼ਰਮਾ, ਉਹਨਾਂ ਦੇ ਨਾਲ ਗੱਲਬਾਤ ਹੋਈ ਤੇ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਕੰਪਨੀ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਤਹਿਤ ਕੰਪਨੀ ਆਪਣੇ ਸਾਰੇ ਡਾਕੂਮੈਂਟ ਪੇਸ਼ ਕਰੇਗੀ, ਜਿਨ੍ਹਾਂ ਡਾਕੂਮੈਂਟਸ ਦੇ ਵਿੱਚ ਜੋ ਵੀ ਇਹਨਾਂ ਨਾਲ ਕੰਟਰੈਕਟ ਸਾਈਨ ਕੀਤਾ ਗਿਆ ਉਹ ਦਿਖਾਇਆ ਜਾਏਗਾ। ਦੂਸਰੇ ਪਾਸੇ ਇਹ ਕਰਮਚਾਰੀ ਆਪਣੇ ਕਾਗਜ਼ ਦਿਖਾ ਰਹੇ ਨੇ ਕਿ ਜੋ ਕੰਪਨੀ ਨੇ ਕੰਟਰੈਕਟ ਸਾਈਨ ਕੀਤਾ ਹੈ ਉਹ ਗਲਤ ਹੈ, ਉਹ ਬਹੁਤ ਪੁਰਾਣਾ ਜਿਹੜਾ ਐਕਟ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਇਸ ਤਰੀਕੇ ਦੇ ਨਾਲ ਜੋ ਵੀ ਇਹਨਾਂ ਦੀ ਮੰਗਾਂ ਨੇ ਹੁਣ ਦੁਬਾਰਾ ਪੂਰੀਆਂ ਕੀਤੀਆਂ ਜਾਣ ਤੇ ਦੋਨਾਂ ਦੇ ਵਿੱਚ ਜਿਹੜਾ ਕਲੈਸ਼ ਹੈ ਅੱਜ ਸ਼ਾਮ 4 ਵਜੇ ਤੱਕ ਜਿਹੜਾ ਦੁਬਾਰਾ ਮੀਟਿੰਗ ਦੇ ਵਿੱਚ ਸੁਲਝਾ ਲਿਆ ਜਾਵੇਗਾ, ਜਦੋਂ ADC ਦੇ ਨਾਲ ਦੁਬਾਰਾ ਇਹਨਾਂ ਕੰਪਨੀ ਵਾਲਿਆਂ ਦੀ ਤੇ ਕਰਮਚਾਰੀਆਂ ਦੀ ਮੁਲਾਕਾਤ ਹੋਵੇਗੀ। ਤੇ ਉਮੀਦ ਹੈ ਜਿਸ ਤਰੀਕੇ ਦੇ ਨਾਲ ਸਾਡੀ ADC Praveen Kumar Singh ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਗੱਲਬਾਤ ਅਸੀਂ ਅੱਜ ਸ਼ਾਮ ਤੱਕ ਕਲੀਅਰ ਕਰਾਂਗੇ ਤੇ ਉਮੀਦ ਹੈ ਕਿ ਇਹਨਾਂ ਦੀ ਗੱਲਬਾਤ ਜਿਹੜੀ ਹੈ ਪੂਰੀ ਹੋਏਗੀ ਤੇ ਮਾਮਲਾ ਜਿਹੜਾ ਸਿਰੇ ਚੜੇਗਾ, ਕਿਉਂਕਿ ਅੱਜ ਸਵੇਰੇ 11 ਵਜੇ ਦੇ ਕਰੀਬ ਜਿਹੜਾ ਬਿਲੋਂਗੀ ਦੇ ਚੌਂਕ ਦੇ ਵਿੱਚ ਇਹਨਾਂ ਨੇ ਚੱਕਾ ਜਾਮ ਕਰਨਾ ਸੀ, ਵਿਸ਼ਾਲ ਵੱਡੇ ਲੈਵਲ ਦਾ ਸੰਘਰਸ਼ ਵੀ ਕਰਨਾ ਸੀ, ਉਹਨਾਂ ਨੇ ਰੋਕ ਦਿੱਤਾ ਸ਼ਾਮ 4 ਵਜੇ ਤੱਕ। ਇਸ ਤੋਂ ਕੁਝ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਲੋਕ ਆਪਣੇ ਸੰਘਰਸ਼ ਦੇ ਅੰਤ ਤੱਕ ਪਹੁੰਚ ਗਏ ਨੇ। ਸ਼ਗੁਫਤਾ।
ਜੀ, ਅੰਤ ਤੱਕ ਤਾਂ ਜ਼ਰੂਰ ਪਹੁੰਚ ਗਏ ਨੇ ਜਸਮੀਤ, ਪਰ 7 ਦਿਨਾਂ ਤੋਂ ਇਹ ਹੜਤਾਲ ਜਿਹੜੀ ਜਾਰੀ ਹੈ, ਇਸ ਦਾ ਖਾਮਿਆਜ਼ਾ ਸਿਰਫ ਤੇ ਸਿਰਫ ਮਰੀਜ਼ਾਂ ਤੇ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ।
ਜੀ ਸ਼ਗੁਫਤਾ, ਇਹ ਗੱਲ ਇਹ ਜਿਹੜੇ ਕਰਮਚਾਰੀ ਨੇ ਉਹ ਇਹ ਕਹਿ ਰਹੇ ਨੇ ਕਿ ਬੇਸ਼ੱਕ ਇਸ ਦਾ ਖਾਮਿਆਜ਼ਾ ਭੁਗਤਣਾ ਪੈ ਰਿਹਾ, ਲੇਕਿਨ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਵੀ ਪੂਰੀਆਂ ਜਾਇਜ਼ ਨੇ ਤੇ ਜਿੰਨਾ ਚਿਰ ਉਹ ਲੋਕਾਂ ਨੂੰ ਜਾਂ ਜਿੰਨਾ ਚਿਰ ਉਹ ਆਪਣੇ ਕੰਮ ਠੱਪ ਕਰਕੇ ਆਪਣੀ ਜਿਹੜੀ ਮੰਗ ਨੇ ਪੂਰੀ ਨਹੀਂ ਕਰਨਗੇ, ਸਰਕਾਰ ਦੇ ਉੱਪਰ ਕੋਈ ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਵੇਗੀ, ਇਹਨਾਂ ਦੀ ਗੱਲਾਂ ਜਿਹੜੀਆਂ ਮੰਗਾਂ ਨੇ ਉਹ ਨਹੀਂ ਸੁਣੇਗੀ। ਤੇ ਸ਼ਾਇਦ ਇਹੀ ਇੱਕ ਕਾਰਨ ਸੀ ਕਿ ਇਹਨਾਂ ਨੇ ਆਪਣਾ ਕੰਮ ਠੱਪ ਕੀਤਾ। ਲੇਕਿਨ ਦੂਸਰੇ ਪਾਸੇ ਜੇ ਕੰਪਨੀ ਵਾਲਿਆਂ ਨੇ ਜੋ ਗੱਲਬਾਤ ਕੀਤੀ ਹੈ ਸ਼ਗੁਫਤਾ, ਉਸ ਤੋਂ ਇਹ ਸਾਹਮਣੇ ਆਇਆ ਕੰਪਨੀ ਵਾਲੇ ਇਹ ਕਹਿ ਰਹੇ ਨੇ ਕਿ ਬੇਸ਼ੱਕ ਇਹ ਕਰਮਚਾਰੀ ਜਿਹੜੇ ਨੇ ਹੜਤਾਲ ਤੇ ਬੈਠੇ ਨੇ, ਪਰ ਪੂਰੇ ਪੰਜਾਬ ਦਾ ਜੋ 1200 ਕਰਮਚਾਰੀ ਹੈ ਉਹ ਨਹੀਂ, ਸਿਰਫ 50% ਹੀ ਮੁਲਾਜ਼ਮ ਜਿਹੜੇ ਨੇ ਹੜਤਾਲ ਤੇ ਨੇ ਤੇ ਬਾਕੀ 50% ਅਜੇ ਵੀ ਕੰਮ ਕਰ ਰਹੇ ਨੇ। ਤੇ 240 ਐਂਬੂਲੈਂਸ ਦੀ ਗੱਡੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਉਹ ਸਾਰੀਆਂ ਇਸ ਟਾਈਮ ਵਰਕਿੰਗ ਨੇ, ਸਿਵਾਏ ਉਹ 7-8 ਐਂਬੂਲੈਂਸ ਦੇ ਜੋ ਤਕਨੀਕੀ ਤੌਰ ਤੇ ਖਰਾਬ ਸਨ ਤੇ ਰਿਪੇਅਰ ਲਈ ਭੇਜੀਆਂ ਗਈਆਂ ਨੇ। ਇਹ ਸਾਰੇ ਹੋਰ ਇਹਨਾਂ ਨੇ 270 ਜਿਹੜੇ ਨੇ ਨਵੇਂ ਕਰਮਚਾਰੀ ਰੱਖੇ ਨੇ, ਜਿਨ੍ਹਾਂ ਨਾਲ ਫਿਰ ਇਸੇ ਤਰ੍ਹਾਂ ਹੀ 1 ਸਾਲ ਦਾ ਕੰਟਰੈਕਟ ਸਾਈਨ ਕੀਤਾ ਗਿਆ ਤੇ ਉਹਨਾਂ ਨੂੰ ਕੰਮ ਤੇ ਰੱਖਿਆ ਗਿਆ ਤੇ ਐਂਬੂਲੈਂਸ ਸਾਰੀਆਂ ਵਰਕਿੰਗ ਨੇ।